ਸਤਿ ਸ਼੍ਰੀ ਅਕਾਲ ਜੀ ਦੋਸਤੋ। ਦੋਸਤੋ, ਮੈਂ ਧੰਨ ਗੁਰੂ ਨਾਨਕ ਸਟੋਰ ਮੋਹੀ ਤੋਂ ਤੁਹਾਡੇ ਲਈ ਫਿਰ ਆਫਰਾਂ ਲੈ ਕੇ ਹਾਜ਼ਰ ਹਾਂ। ਬਹੁਤ ਵਧੀਆ ਆਫਰ ਆ। ਸੋ ਡੇਲੀ ਘਰ ਦੇ ਵਿੱਚ ਯੂਜ਼ ਹੋਣ ਵਾਲੀ ਆਈਟਮ ਆ, ਡਾਬਰ ਕੰਪਨੀ ਦਾ ਆਮਲਾ ਹੇਅਰ ਆਇਲ ਆ। ਸੋ ਬਿਲਕੁਲ ਹੀ ਫਰੈਸ਼ ਸਟਾਕ ਆ। ਪਹਿਲਾਂ ਤੁਹਾਨੂੰ ਦੱਸ ਦਈਏ ਕਿ ਕਈ ਵੀਰ ਅ, ਪੁੱਛਦੇ ਨੇ ਕਿ ਜੀ ਕੋਈ ਖਰਾਬ ਮਾਲ ਤਾਂ ਨਹੀਂ ਹੈਗਾ। ਬਿਲਕੁਲ ਹੀ ਫਰੈਸ਼ ਸਟਾਕ ਆ, ਅ, ਇਸੇ ਮਹੀਨੇ ਦਾ ਬਣਿਆ ਹੋਇਆ। ਸੋ ਬਹੁਤ ਵਧੀਆ ਆਫਰ ਆ। ਆਫਰ ਦਾ ਵੱਧ ਤੋਂ ਵੱਧ ਤੁਸੀਂ ਫਾਇਦਾ ਜ਼ਰੂਰ ਲੈਣਾ। ਪੰਜ ਸੌ ਪੰਜਾਹ ml ਆ ਇਹ, ਪੰਜ ਸੌ ਪੰਜਾਹ ml ਦੀ ਸ਼ੀਸ਼ੀ ਆ, ਅੱਧਾ ਲੀਟਰ ਤੋਂ ਉੱਪਰ ਆ। ਸੋ ਪੰਪ ਵਾਲੀ ਆ, ਇਹ ਵੀ ਕੋਈ ਢੱਕਣ ਵਾਲੀ ਨਹੀਂ, ਪੰਪ ਉੱਪਰ ਲੱਗਿਆ ਹੋਇਆ ਵਾ। ਪੰਜ ਸੌ ਪੰਜਾਹ ml ਆ। ਕੋਈ ਵੀ ਗਾਹਕ ਆਪਣੇ ਕੋਲੇ ਇਕੱਤੀ ਦਸੰਬਰ ਤੱਕ ਇਹ ਆਮਲੇ ਦੀ ਇੱਕ ਸ਼ੀਸ਼ੀ ਲੈਂਦਾ, ਇਹਦੇ ਨਾਲ ਆਪਾਂ ਡਾਬਰ ਕੰਪਨੀ ਦਾ ਹੀ, ਕਿਉਂਕਿ ਕੁਆਲਿਟੀ ਨਾਲ ਬਿਲਕੁਲ ਆਪਾਂ ਕੋਈ ਕੰਪਰੋਮਾਈਜ਼ ਨਹੀਂ ਕਰਦੇ, ਹਲਕੀ ਚੀਜ਼ ਵੇਚਦੇ ਨਹੀਂ, ਨਾ ਆਪਾਂ ਵੇਚਣੀ ਆ, ਕੋਸ਼ਿਸ਼ ਆਪਣੀ ਇਹੀ ਹੁੰਦੀ ਆ। ਸੋ ਡਾਬਰ ਕੰਪਨੀ ਦਾ ਇਹ ਆਮਲਾ ਹੇਅਰ ਆਇਲ ਤੇ ਡਾਬਰ ਦਾ ਹੀ ਆਪਣੇ ਕੋਲੇ ਇਹ ਬਦਾਮ ਆਮਲਾ ਹੇਅਰ ਆਇਲ। ਕੋਈ ਵੀ ਗਾਹਕ ਇਹ ਇੱਕ ਸ਼ੀਸ਼ੀ ਡਾਬਰ ਆਮਲੇ ਦੀ ਪੰਜ ਸੌ ਪੰਜਾਹ ml ਵਾਲੀ ਲੈਂਦਾ ਇਕੱਤੀ ਦਸੰਬਰ ਤੱਕ, ਉਹਨੂੰ ਆਪਾਂ ਆਹ ਪੰਜਾਹ M R P ਵਾਲੀ ਜਿਹੜੀ ਡਾਬਰ ਆਮਲਾ ਬਦਾਮ ਆਮਲੇ ਵਾਲੀ ਅ, ਸ਼ੀਸ਼ੀ ਹੈ, ਇਹ ਬਿਲਕੁਲ ਹੀ ਫ੍ਰੀ ਦੇ ਦੇਣੀ ਹੈ। ਤੁਸੀਂ ਆਹ ਇੱਕ ਆਮਲੇ ਦਾ ਲੈਣਾ ਬੋਤਲ ਪੰਜ ਸੌ ਪੰਜਾਹ ml ਵਾਲੀ, ਇਹਦੇ ਨਾਲ ਆਹ ਡਾਬਰ ਆਮਲੇ ਵਾਲੀ ਬਿਲਕੁਲ ਹੀ ਫ੍ਰੀ ਦੇ ਦੇਣੀ ਆ। ਸੋ ਇਹ ਆਫਰ ਦਾ ਵੱਧ ਤੋਂ ਵੱਧ ਦੋਸਤੋ ਫਾਇਦਾ ਜ਼ਰੂਰ ਲੈਣਾ। ਆਉਣ ਵਾਲੀ ਇਕੱਤੀ ਦਸੰਬਰ ਤੱਕ ਇਹ ਆਫਰ ਰਹੇਗੀ। ਆਫਰ ਦਾ ਵੱਧ ਤੋਂ ਵੱਧ ਫਾਇਦਾ ਲਿਓ। ਜੇ ਵੀਡੀਓ ਚੰਗੀ ਲੱਗਦੀ ਹੈ ਤਾਂ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਤੇ ਇਦਾਂ ਦੀਆਂ ਨਵੀਆਂ ਅਪਡੇਟਾਂ ਦੇ ਲਈ ਆਪਣੇ ਪੇਜ ਨੂੰ ਲਾਈਕ ਤੇ ਫੋਲੋ ਜ਼ਰੂਰ ਕਰ ਲਵੋ। ਧੰਨਵਾਦ ਜੀ ਸਾਰਿਆਂ ਦਾ। ਸਤਿ ਸ਼੍ਰੀ ਅਕਾਲ ਜੀ।